ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ ਦਸ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. So please ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਪੰਜਾਬੀ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਕਹਾਣੀਆਂ ਚੰਗੇ ਲੱਗਣ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੇ ਕਰਿਆ ਕਰੋ ਤੇ ਆਪਦੀ ਫੀਡਬੈਕ ਕਮੈਂਟਾਂ ਰਾਹੀਂ ਜ਼ਰੂਰ ਸਾਨੂੰ ਦਿਆ ਕਰੋ ਜੀ। ਸੋ ਅਗਲਾ ਭਾਗ ਨੌ। ਬੜੀ ਛੇਤੀ ਮੁੜ ਆਇਆ ਏ? ਜੱਗੀ ਪੁੱਛ ਰਿਹਾ ਸੀਗਾ ਆਪਣੇ ਵੱਲ ਆ ਰਹੇ ਗੁੱਜਰ ਤੋਂ, ਜਿਹੜਾ ਹਾਰੇ ਹੋਏ ਫੌਜੀ ਵਾਂਗ ਸਿਰ ਸੁੱਟੀ ਇੱਕ ਹੱਥ ਸਾਈਕਲ ਦਾ ਹੈਂਡਲ ਫੜੀ ਪੈਦਲ ਹੀ ਤੁਰਿਆ ਆ ਰਿਹਾ ਸੀਗਾ। ਆ ਤੇਰਾ ਕਬਾੜਖਾਨਾ ਨਾ ਲਿਜਾਂਦਾ ਤਾਂ ਖਬਰੇ ਇਦੋਂ ਵੀ ਪਹਿਲਾਂ ਮੁੜ ਆਉਂਦਾ। ਵਾਹ, ਜਿੱਦਾਂ ਦਾ ਆਪ ਉੱਦਾਂ ਦਾ ਹੀ ਛਕੜਾ ਰੱਖਿਆ ਹੋਇਆ ਹੈ। ਆਹ ਦੇਖ ਮੇਰੇ ਚਾਦਰੇ ਦੀ ਇਹੀ ਤਹੀ ਐਸੀ ਤੈਸੀ ਕਰਕੇ ਰੱਖ ਦਿੱਤੀ ਹੈ ਬਿਨਾਂ ਗੱਲੋਂ ਹੀ। ਸਿਕੰਦਰ ਅੱਕਿਆ ਪਿਆ ਸੀਗਾ। ਚਾਦਰੇ ਦਾ ਤਾਂ ਤੇਰੇ ਉਦੋਂ ਦੀ ਵਾਰ-ਵਾਰ ਕੇ ਸੁੱਟ ਦਊਂ ਗੁੱਜਰਾ, ਪਰ ਤੂੰ ਮੈਨੂੰ ਇਹ ਦੱਸ ਕਿ ਮੁਹੰਮਦ ਖਾਨ ਤੇਰਾ ਕੀ ਲੱਗਦਾ ਏ? ਜੱਗੀ ਨੇ ਗੁੱਜਰ ਦੇ ਹੱਥੋਂ ਆਪਣੇ ਸਾਈਕਲ ਦਾ ਹੈਂਡਲ ਫੜਦੇ ਹੋਏ ਉਸ ਦੀ ਹਾਲਤ ਭਾਂਪ ਕੇ ਪੁੱਛਿਆ ਸੀ। ਉਹ ਮੇਰਾ ਸਹੁਰਾ ਲੱਗਦਾ ਏ, ਗੁੱਜਰ ਨੇ ਕਿਹਾ ਤੇ ਗੁੱਜਰ ਦੇ ਮੂੰਹੋਂ ਬੋਲ ਸੁਣਦੇ ਸਾਰ ਹੀ ਜੱਗੀ ਦੇ ਹੱਥੋਂ ਸਾਈਕਲ ਦਾ ਹੈਂਡਲ ਛੁੱਟ ਕੇ ਸਾਈਕਲ ਜ਼ਮੀਨ ਤੇ ਜਾ ਡਿੱਗਾ ਸੀ। ਸਾਈਕਲ ਨਹੀਂ, ਜਿਵੇਂ ਉਸ ਦਾ ਦਿਲ ਨਿਕਲ ਕੇ ਡਿੱਗ ਪਿਆ ਹੋਵੇ। ਉਹ ਹੱਕਾ ਬੱਕਾ ਜਿਹਾ ਮੂੰਹ ਅੱਡੀ ਗੁੱਜਰ ਵੱਲ ਤੱਕ ਰਿਹਾ ਸੀਗਾ। ਤੂੰ ਨਕਰਮਿਆ ਖਾਨ ਦਾ ਜਵਾਈ ਏਂ, ਕੀ ਖਾਨ ਦੀ ਕੋਈ ਹੋਰ ਕੁੜੀ ਵੀ ਹੈ ਉਸੇ ਦਾ ਹੀ ਜਾਂ ਉਸੇ ਦਾ ਹੀ ਏ? ਜੱਗੀ ਨੇ ਸਿਕੰਦਰ ਤੋਂ ਪੁੱਛਣ ਦੀ ਕੋਸ਼ਿਸ਼ ਕਰਨੀ ਚਾਹੀ ਸੀਗੀ, ਪਰ ਮੂੰਹੋਂ ਕੁਝ ਬੋਲ ਨਹੀਂ ਸੀ ਸਕਿਆਗਾ। ਇਹ ਗਦੂਤ ਨੂਰਾਂ ਦਾ ਕੁਝ ਨਹੀਂ ਲੱਗ ਸਕਦਾਗਾ ਮੇਰੇ ਜਿਉਂਦੇ ਜੀ। ਅਤੇ ਉਹ ਮਨਪ੍ਰੀਤ, ਉਸ ਨੂੰ ਤਾਂ ਮੈਂ ਗੁੱਜਰੀ ਦੇ ਸਾਹਾਂ ਵਿੱਚ ਨਹੀਂ ਸਮਾਉਣ ਦੇਵਾਂਗਾ। ਜਿਸ ਦਿਨ ਜੈਲਦਾਰ ਨੂੰ ਪਤਾ ਲੱਗ ਗਿਆ ਤਾਂ ਉਹ ਖੁਦ ਹੀ ਵਰਜ ਦੇਵੇਗਾ, ਪਰ ਜੈਲਦਾਰ ਨੂੰ ਪਤਾ ਕੌਣ ਲਾਊਗਾ, ਕੁਲਦੀਪ ਜਾਂ ਕੋਈ ਹੋਰ? ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋ ਜਾਵੇ, ਪਰ ਮੈਂ ਗੁੱਜਰੀ ਤੋਂ ਅਲੱਗ ਨਹੀਂ ਹੋ ਸਕਦਾ। ਗੁੱਜਰੀ ਤਾਂ ਮੇਰੀ ਜਾਨ ਹੈ ਤੇ ਮੈਂ ਗੁੱਜਰੀ ਦਾ ਜੇਠਾ ਆਸ਼ਿਕ। ਚੱਲ ਮਣਾ, ਕਰ ਕੋਈ ਹੀਲਾ ਬੁੱਤਾ, ਨਹੀਂ ਤੇ ਤੇਰੀ ਫੱਟੀ ਪੋਚ ਦੇਣਗੇ ਲੋਕੀ। ਲੋਕ ਤਾਂ ਸਕੇ ਪਿਓ ਨੂੰ ਨਹੀਂ ਬਖਸ਼ਦੇ, ਫਿਰ ਮੈਥੋਂ ਕਿਸੇ ਨੇ ਕੀ ਲੈਣਾ ਆ? ਬਿਨਾਂ ਰੋਏ ਤਾਂ ਮਾਂ ਦੁੱਧ ਵੀ ਨਹੀਂ ਦਿੰਦੀ ਬੱਚੇ ਨੂੰ, ਮੈਨੂੰ ਚੁੱਪ ਚਪੀਤੇ ਨੂੰ ਕਿਹੜਾ ਮੋਤੀਚੂਰ ਦੇ ਲੱਡੂ ਦੇ ਦੇਊਗਾ? ਜੂਤ ਪਤਾਣ ਹੋਏ ਬਿਨਾਂ ਮਸਲਾ ਨਹੀਂ ਜੇ ਹੱਲ ਹੋਣਾਗਾ। ਜੱਗੀ ਪੱਤਨ ਤੇ ਖੜਾ ਜੁੱਤੀ ਖੋਲ੍ਹਣ ਦੀ ਸੋਚਣ ਲੱਗਿਆ ਸੀਗਾ। ਜੇ ਜੂਤ ਪਤਾਣ ਹੋਣਾ ਹੀ ਪਿਆ ਤਾਂ ਮੇਰੇ ਮਗਰ ਪਿੰਡੋਂ ਕੌਣ ਕੌਣ ਆ ਸਕਦਾ ਏ? ਕੋਈ ਵੀ ਨਹੀਂ। ਬਿਨਾਂ ਕੀਲੇ ਦੇ ਤਾਗੜਨਾ ਸਾਹਿਤ ਲਈ ਵੀ ਠੀਕ ਨਹੀਂਗਾ। ਕੀਲਾ ਤਾਂ ਹੈ ਇੱਕ। ਚੱਲ ਓਏ ਮਣਾ, ਕੁਲਦੀਪ ਦੀ ਮੋਟਰ ਨੂੰ ਸਿੱਧਾ ਹੋ ਜਾ। ਜੋਗੀ ਜੱਗੀ ਬੌਂਦਲਿਆ ਜਿਹਾ ਆਪਣੇ ਮਿਸ਼ਨ ਦੀ ਪੂਰਤੀ ਲਈ ਉੱਪਰਲੇ ਉਪਰਾਲੇ ਕਰਨ ਵਿੱਚ ਜੁਟਿਆ ਹੋਇਆ ਸੀਗਾ। ਤੇ ਉੱਧਰ ਮਾਂ, ਤੈਨੂੰ ਇੱਕ ਗੱਲ ਪੁੱਛਾਂ? ਕੁਲਦੀਪ ਮਾਂ ਦੇ ਗੋਡੇ ਮੁੱਢ ਬੈਠਾ ਗੰਭੀਰਤਾ ਨਾਲ ਪੁੱਛ ਰਿਹਾ ਸੀਗਾ। ਕੋਈ ਖਾਸ ਗੱਲ ਹੈ ਪੁੱਤਾ? ਮਾਂ ਪੁੱਤ ਵੱਲ ਮੁਖਾਤਬ ਹੋਈ ਸੀਗੀ।
ਤੈਨੂੰ ਅਗਰ ਮੈਂ ਕਹਾਂ ਤਾਂ ਤੂੰ ਮੈਨੂੰ ਬੁਰਾ ਭਲਾ ਕਹੇਂਗੀ, ਜੇ ਕਰ ਨਾ ਕਹਾਂ ਤਾਂ ਸਰਦਾ ਨਹੀਂਗਾ, ਕੁਲਦੀਪ ਆਪਣੀ ਮਾਂ ਕੋਲ ਬੈਠਾ ਕਹਿ ਰਿਹਾ ਸੀਗਾ। ਆਖਰ ਗੱਲ ਵੀ ਤਾਂ ਕੁਝ ਪਤਾ ਲੱਗੇ, ਮਾਂ ਨੇ ਪੁੱਛਿਆ ਸੀਗਾ। ਇਹ ਆਪਣਾ ਮਨਪ੍ਰੀਤ ਪਤਾ ਨਹੀਂ ਕਿਉਂ ਗੁੱਜਰਾਂ ਦੀ ਕੁੜੀ ਮਗਰ ਤੁਰਿਆ ਫਿਰਦਾ ਏ। ਕੱਲ੍ਹ ਨੂੰ ਜੇ ਬਦਨਾਮੀ ਹੋ ਗਈ ਤਾਂ ਕੈਨੇਡਾ ਜਾਂਦਾ ਲੱਗਣਾ ਆ, ਕੁਲਦੀਪ ਕਹਿ ਰਿਹਾ ਸੀਗਾ ਮਾਂ ਨੂੰ। ਤੈਨੂੰ ਕਿਵੇਂ ਪਤਾ ਏ? ਮਾਂ ਨੇ ਹੈਰਾਨੀ ਨਾਲ ਮੂੰਹ ਅੱਡੀ ਕੁਲਦੀਪ ਦੇ ਗੰਭੀਰ ਚਿਹਰੇ ਵੱਲ ਤੱਕਦੀ ਹੋਈ ਨੇ ਪੁੱਛਿਆ ਸੀ। ਮੈਂ ਅੱਖੀਂ ਦੇਖਿਆ ਏ ਕੁੜੀ ਕੰਨੀ ਜਾਂਦਾ। ਬਾਪੂ ਨੂੰ ਪਤਾ ਲੱਗ ਗਿਆ ਤਾਂ ਘਰ ਵਿੱਚ ਕਲੇਸ਼ ਪੈ ਜਾਊਗਾ, ਕੀ ਫਾਇਦਾ ਹੋਊਗਾ ਫਿਰ? ਕੁਲਦੀਪ ਬੋਲੀ ਜਾ ਰਿਹਾ ਸੀਗਾ। ਮਾਂ ਦੇ ਮੂੰਹੋਂ ਸੁਣਦੀ ਸੁਣਦੀ ਸੋਚਾਂ ਦੇ ਸਾਗਰ ਵਿੱਚ ਡੁੱਬ ਕੇ ਗੁੰਮ-ਸੁੰਮ ਜਿਹੀ ਹੋ ਗਈ ਸੀਗੀ। ਮਾਂ ਦੀਆਂ ਸਤਰਾਂ ਵਿਪਰੀਤ ਕਾਰਾ ਹੋਣ ਲੱਗਿਆ ਸੀਗਾ। ਉਹ ਤੇ ਆਪਣੇ ਭਰਾ ਦੀ ਮਦਦ ਨਾਲ ਮਨਪ੍ਰੀਤ ਦਾ ਰਿਸ਼ਤਾ ਕੈਨੇਡਾ ਵਿੱਚ ਤੈਅ ਕਰ ਰਹੀ ਸੀਗੀ। ਆਪਣੇ ਪੁੱਤ ਦੀ ਸ਼ਾਨ ਸ਼ੌਕਤ ਦੇਖਣ ਦੀ ਹਸਰਤ ਸੀਗੀ ਮਾਂ ਨੂੰ, ਪਰੰਤੂ ਪੁੱਤ ਉਸ ਦਾ ਪੁੱਤ ਤਾਂ ਸ਼ਾਨ ਨੂੰ ਵੱਟਾ ਲਾਉਣ ਵਾਲੇ ਕੰਮਾਂ ਤੇ ਉਤਾਰੂ ਹੋ ਗਿਆ ਸੀਗਾ। ਹੁਣ ਤੂੰ ਹੀ ਦੱਸ ਮਾਂ, ਤੇਰਾ ਪੁੱਤ ਕੈਨੇਡਾ ਜਾਊ ਜਾਂ ਇਸ ਘਰ ਵਿੱਚ ਗੁੱਜਰਾਂ ਦੀ ਕੁੜੀ ਬਹੂ ਬਣ ਕੇ ਆਵੇਗੀ? ਮੁਸਲਮਾਨਾਂ ਦੀ ਕੁੜੀ ਤੇ ਸਿੱਖਾਂ ਦਾ ਘਰ, ਜਿਨ੍ਹਾਂ ਦੇ ਹੱਥ ਦਾ ਖਾਣਾ ਵੀ ਤੂੰ ਪਾਪ ਸਮਝਦੀ ਏਂ। ਖਾ ਸਕੇਂਗੀ ਮਾਂ ਉਹਦੇ ਹੱਥ ਦੀਆਂ ਪੱਕੀਆਂ? ਕੁਲਦੀਪ ਆਪਣੀ ਮਾਂ ਨੂੰ ਜਜ਼ਬਾਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਵੱਸ ਕਰ ਪੁੱਤਰਾ, ਵੱਸ ਕਰ ਮੇਰੇ ਚੰਦਰੇ ਲੇਖ, ਜਿਹਦੇ ਭਾਗਾਂ ਵਿੱਚ ਰੱਬ ਕੁਪੱਤੇ ਔਲਾਦ ਦਾ ਸੁੱਖ ਨਹੀਂ ਲਿਖਿਆਗਾ। ਮਾਂ ਨੂੰ ਨਵੀਂ ਚਿੰਤਾ ਨੇ ਘੁਣ ਵਾਂਗ ਅੰਦਰੋਂ ਅੰਦਰੀ ਖਾਣਾ ਸ਼ੁਰੂ ਕਰ ਦਿੱਤਾ ਸੀ। ਚਿਹਰੇ ਦੀ ਰੌਣਕ ਉੱਡਣ ਲੱਗੀ ਸੀ। ਅੱਜ ਪਹਿਲੀ ਵਾਰ ਮਾਂ ਦੇ ਚਿਹਰੇ ਤੇ ਗਹਿਰੀ ਪੀੜ ਝਲਕਦੀ ਵਿਖਾਈ ਦੇਣ ਲੱਗੀ ਸੀਗੀ। ਧਰਮ ਭ੍ਰਿਸ਼ਟ ਕਰਵਾਉਣਾ ਤਾਂ ਦੱਸੋ, ਨਹੀਂ ਤਾਂ ਮੈਂ ਬਾਪੂ ਦੇ ਕੰਨੀਂ ਗੱਲ ਕੱਢ ਦਿੰਦਾ, ਆਪਣੇ ਆਪੇ ਸੰਭਾਲ ਲੈਣਗੇ, ਕੁਲਦੀਪ ਕਹਿ ਰਿਹਾ ਸੀਗਾ ਮਾਂ ਦੇ ਕੋਲ ਬੈਠਾ ਹੀ। ਨਹੀਂ ਪੁੱਤਾ, ਹਾਲੇ ਆਪਣੇ ਪਿਓ ਨੂੰ ਨਾ ਦੱਸੀਂ, ਮੈਂ ਆਪੇ ਹੀ ਸਮਝਾਉਂਗੀ, ਤੂੰ ਚੁੱਪ ਹੀ ਰਹੀਂ। ਮਾਂ ਦੀ ਮਮਤਾ ਜਾਗ ਪਈ ਸੀਗੀ। ਮਾਂ, ਤੇਰੇ ਲਾਡ ਪਿਆਰ ਨੇ ਹੀ ਮਨਪ੍ਰੀਤ ਨੂੰ ਵਿਗਾੜ ਦਿੱਤਾ ਏ। ਮੈਨੂੰ ਉਹਦੀ ਕਾਮਯਾਬੀ ਦੇ ਆਸਾਰ ਨਹੀਂ ਨਜ਼ਰ ਆਉਂਦੇਗੇ। ਉਹ ਵੀ ਕੋਈ ਬੰਦਾ ਜਿਹੜਾ ਪੈਸੇ ਨੂੰ ਪੈਸਾ ਨਾ ਸਮਝੇ। ਆਹ ਉਮਰ ਕੋਈ ਕੰਮ ਕਾਰ ਕਰਕੇ ਚਾਰ ਪੈਸੇ ਕਮਾਉਣ ਦੀ ਹੈ। ਲੋਕੀ ਕੈਨੇਡਾ ਪਿੱਛੇ ਬਾਂਦਰਾਂ ਵਾਂਗੂ ਮੂੰਹ ਚੱਕ ਕੇ ਦੌੜੇ ਭੱਜੇ ਫਿਰਦੇ ਨੇ ਤੇ ਇਹ ਉਲਟ ਪਾਸੇ ਨੂੰ, ਦੁਨੀਆ ਉੱਪਰ ਨੂੰ, ਇਹ ਥੱਲੇ ਨੂੰ। ਤੇ ਜੇ ਮੈਂ ਨਾ ਦੱਸਿਆ ਤਾਂ ਬਾਪੂ ਹੋਰਾਂ ਨੇ ਬਾਪੂ ਨੂੰ ਹੋਰਨਾਂ ਨੇ ਦੱਸ ਦੇਣਾ ਏ, ਫਿਰ ਮੈਨੂੰ ਨਾ ਕਹੀਂ ਕਿ, ਕੁਲਦੀਪ ਆਪਣੀ ਮਾਂ ਨੂੰ ਕਹਿ ਰਿਹਾ ਸੀਗਾ। ਲੈ ਦੇਖ ਲਿਆ, ਲੈ ਦੇਖ ਲੈ, ਮੈਂ ਤਾਂ ਆ ਗਿਆ ਪੂਰੇ ਟਾਈਮ ਤੇ। ਹੁਣ ਦੱਸ ਕੀ ਕਹਿੰਦਾ ਸੀ ਉਦੋਂ? ਜੱਗੀ ਟਿਊਬਵੈੱਲ ਤੇ ਚੜ੍ਹੇ ਲਾਗੇ ਖੜ੍ਹੇ ਕੁਲਦੀਪ ਨੂੰ ਪੁੱਛ ਰਿਹਾ ਸੀ। ਤੂੰ ਆਉਣਾ ਸੀ ਕਿਤੇ ਸਾਲਿਆ, ਇਸ ਕਾਲੀ ਬਿੱਲੀ ਮਗਰ ਤੂੰ ਆ ਗਿਓ ਏਂ, ਕੁਲਦੀਪ ਨੇ ਕਾਲੇ ਡੱਬੇ ਅੰਦਰ ਬੰਦ ਅੰਗਰੇਜ਼ੀ ਦੀ ਬੋਤਲ ਦਾ ਸੰਖੇਪ ਦਿੰਦੇ ਹੋਏ ਕਿਹਾ ਸੀਗਾ। ਆਪਾਂ ਤਾਂ ਵੀਰਾ ਪ੍ਰੇਮ ਦੇ ਭੁੱਖੇ ਹਾਂ, ਕਾਲੀਆਂ ਪੀਲੀਆਂ ਬਿੱਲੀਆਂ ਮਗਰ ਕਾਹਦਾ ਦੌੜਨਾ ਆ? ਜੱਗੀ ਮੋਟਰ ਵਾਲੇ ਕਮਰੇ ਵਿੱਚ ਪਏ ਮੰਜੇ ਉੱਤੇ ਚੜ੍ਹ ਬੈਠਾ ਸੀਗਾ। ਦੁਪਹਿਰੇ ਬੜਾ ਦੌੜਾ ਜਾਂਦਾ ਸੀਗਾ ਕੀ? ਕੁਲਦੀਪ ਨੇ ਜੱਗੀ ਨੂੰ ਪੁੱਛਿਆ ਸੀਗਾ। ਮੈਂ ਉਹੀ ਤਾਂ ਤੈਨੂੰ ਦੱਸਣ ਲੱਗਾ, ਨਾਲੇ ਤਾਏ ਤਾਈ ਨੂੰ ਵੀ ਸੁਣਾਊਂਗਾ, ਉੱਦਾਂ ਕਿੱਥੇ ਸਰਨਾ ਹੁਣ। ਜੱਗੀ ਬਹੁਤ ਹੀ ਖਫਾ ਹੋਇਆ ਲੱਗਦਾ ਸੀਗਾ। ਸਰ ਜਾਣਾ ਏ ਇੱਦਾਂ ਵੀ, ਕੁਲਦੀਪ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ ਸੀ। ਓ ਯਾਰ ਵੀਰਿਆ, ਇੱਦਾਂ ਹੀ ਕਿੱਦਾਂ ਸਰ ਜਾਣਾ ਏ? ਜੱਗੀ ਬੜੀ ਹੈਰਾਨੀ ਜਿਹੀ ਨਾਲ ਬੋਲਦਾ ਹੋਇਆ ਪੁੱਛ ਰਿਹਾ ਸੀਗਾ। ਹਾਂ, ਮੈਂ ਮਾਂ ਦੇ ਕੰਨੀਂ ਗੱਲ ਕੱਢ ਦਿੱਤੀ ਹੈ, ਕੁਲਦੀਪ ਨੇ ਜੱਗੀ ਨੂੰ ਦੱਸਿਆ ਸੀਗਾ।
ਫਿਰ ਤਾਈ ਕੀ ਬੋਲੀ ਆ? ਜੱਗੀ ਉਤਸੁਕ ਸੀਗਾ। ਤੇਰੇ ਨਾਲ ਮੁੜ ਕੇ ਗੱਲਾਂ ਕਰਦਾ ਹਾਂ, ਪਹਿਲਾਂ ਸ਼ੀਸ਼ੀ ਲੈ ਆਵਾਂ, ਕੁਲਦੀਪ ਕਹਿੰਦਾ ਹੋਇਆ ਪਿੰਡ ਵੱਲ ਨੂੰ ਹੋ ਤੁਰਿਆ ਸੀਗਾ। ਛੇਤੀ ਮੁੜ ਆਵੀਂ ਵੀਰਾ, ਮੈਂ ਜਾਣਾ ਏ ਕਿਤੇ। ਜੱਗੀ ਨੂੰ ਦੂਰੀ ਤੜੋ ਵਰਛੀ ਲੱਗੀ ਹੋਈ ਸੀਗੀ। ਤੇ ਉਧਰ ਸਿਕੰਦਰ, ਅੱਬੂ ਜਾਨ, ਕੀ ਤੂੰ ਨੂਰਾ ਨੂੰ ਦੱਸਿਆ ਨਹੀਂ ਕਿ ਮੈਂ ਉਸ ਦਾ ਕੀ ਲੱਗਦਾ ਹਾਂ? ਸਿਕੰਦਰ ਆਪਣੇ ਫਟੇ ਹੋਏ ਚਾਦਰੇ ਨੂੰ ਇਕੱਠਾ ਜਿਹਾ ਕਰੀ ਹੱਥਾਂ ਵਿੱਚ ਫੜੀ ਖੜਾ ਹਫੀ ਜਿਹੀ ਆਵਾਜ਼ ਵਿੱਚ ਪੁੱਛ ਰਿਹਾ ਸੀਗਾ ਮੁਹੰਮਦ ਖਾਨ ਤੋਂ। ਖਾਨ ਚਾਰਪਾਈ ਤੇ ਬੈਠਾ ਸੀ ਵੈਲੀ ਚਾਚੇ ਦੇ ਨਾਲ। ਕੀ ਗੱਲ ਹੋ ਗਈ ਹੈ, ਚਾਦਰਾ ਕਿਵੇਂ ਪਾਟ ਗਿਆ? ਵੈਲੀ ਚਾਚਾ ਸਿਕੰਦਰ ਨੂੰ ਸਿਰ ਤੋਂ ਪੈਰਾਂ ਤੱਕ ਨਿਹਾਰ ਰਿਹਾ ਸੀਗਾ। ਖਾਨ ਦੀ ਤਰ੍ਹਾਂ ਸਿਕੰਦਰ ਦੇ ਚਿਹਰੇ ਉੱਤੇ ਨਿਰਾਸ਼ਾ ਝਲਕ ਰਹੀ ਸੀਗੀ। ਇੱਥੇ ਸੀਨਾ ਪਾਟਣ ਨੂੰ ਫਿਰਦਾ ਏ ਤੇ ਤੂੰ ਚਾਚਾ ਚਾਦਰੇ ਦੀ ਗੱਲ ਕਰਦਾ ਏ, ਸਿਕੰਦਰ ਉਬਲਿਆ ਸੀਗਾ। ਨੂਰਾ ਨੇ ਮੰਦਾ ਬੋਲ ਬੋਲ ਦਿੱਤਾ ਕੋਈ? ਖਾਨ ਫਿਕਰਮੰਦ ਜਿਹਾ ਹੋ ਕੇ ਪੁੱਛ ਰਿਹਾ ਸੀ ਸਿਕੰਦਰ ਤੋਂ। ਮੰਦੇ ਜਿਹੇ ਮੰਦੇ? ਮੈਨੂੰ ਕਹਿੰਦੀ ਏ ਤੂੰ ਬਹੁਤ ਦੇਰ ਕਰ ਦਿੱਤੀ ਏ, ਹੁਣ ਭੁੱਲ ਜਾ ਮੈਨੂੰ। ਸਿਕੰਦਰ ਸ਼ਿਕਾਇਤ ਹੀ ਤਾਂ ਕਰ ਰਿਹਾ ਸੀ ਖਾਨ ਅੱਗੇ। ਨਿਆਣੀ ਆ ਅਜੇ, ਹੌਲੀ ਹੌਲੀ ਸਮਝ ਜਾਵੇਗੀ, ਖਾਨ ਕਹਿ ਰਿਹਾ ਸੀ ਸਿਕੰਦਰ ਨੂੰ ਦਿਲਾਸਾ ਦਿੰਦੇ ਹੋਏ, ਪਰੰਤੂ ਦੇਰ ਤੇ ਭੁੱਲਣ ਵਾਲੀ ਗੱਲ ਖਾਨ ਦੇ ਦਿਮਾਗ ਵਿੱਚ ਅਟਕ ਗਈ ਸੀ। ਧੀਰਜ ਰੱਖ ਪੁੱਤਰਾ, ਇੰਨੀ ਕੁ ਗੱਲ ਤੇ ਆਹ ਹਾਲ ਆ, ਦੋ ਚਾਰ ਦਿਨ ਕੋਲ ਰਹੇਗਾ, ਤੇਰੇ ਵਿੱਚ ਮੋਹ ਆਪੇ ਹੀ ਪੈ ਜਾਣਾ ਆ। ਹਜੇ ਤੂੰ ਓਪਰਾ ਏਂ ਉਹਦੇ ਵਾਸਤੇ, ਤੂੰ ਨਿਆਣਾ ਨਾ ਬਣੀਂ, ਕੁੜੀ ਨੇ ਆਪੇ ਸਿਆਣੀ ਬਣ ਜਾਣਾ ਆ। ਵੈਲੀ ਆਪਣੇ ਸੱਜਰੇ ਪੁੱਤ ਨੂੰ ਸਮਝਾ ਰਿਹਾ ਸੀਗਾ। ਕਿਵੇਂ ਫਿਰ ਹੁਣ ਚੱਲੀਏ ਸ਼ਹਿਰ ਨੂੰ? ਸਾਡੇ ਨਾਲੇ ਸਾਡੇ ਬੇਲੀ ਦੀ ਜਾੜ ਜਿਹੀ ਦੁਖਦੀ ਆ, ਇਹਦੇ ਲਈ ਤੂੰਬਾ ਦਾਰੂ ਦਾ ਹੀ ਲੈ ਆਵਾਂਗੇ, ਨਾਲੇ ਜਵਾਈ ਭਾਈ ਦੀ ਖੁਸ਼ੀ ਹੋ ਜਾਵੇਗੀ, ਨਾਲੇ ਸਾਡੇ ਬੇਲੀ ਦੀ ਜਾੜ ਹਟ ਜਾਵੇਗੀ। ਵੈਲੀ ਚਾਚਾ ਖਚਰਾ ਜਿਹਾ ਹਾਸਾ ਹੱਸਦਾ ਹੋਇਆ ਸਿਕੰਦਰ ਨੂੰ ਸੈਂਤਾਂ ਮਾਰ ਰਿਹਾ ਸੀ। ਚੱਲ ਫਿਰ ਦੇਖਦਾ ਕੀ ਏ, ਦਿਨੇ ਦਿਨੇ ਮੁੜ ਆਵਾਂਗੇ। ਮੈਂ ਤਾਂ ਸੱਚ ਲੀੜਾ ਲੱਤਾ ਵੀ ਲੈਣ ਆਇਆ, ਛੇਤੀ ਕਰ, ਸਿਕੰਦਰ ਕਹਿ ਰਿਹਾ ਸੀਗਾ। ਚੱਲੀਏ ਚੱਲੀਏ, ਹੋਰ ਕੁਵੇਲਾ ਕਾਹਨੂੰ ਕਰਨਾ ਆ। ਮੰਜੇ ਤੋਂ ਉੱਠਦੇ ਹੋਏ ਵੈਲੀ ਨੇ ਆਪਣੇ ਹੱਥ ਵਿੱਚ ਫੜਿਆ ਹੋਇਆ ਗੜਵਾ ਖਾਨ ਦੇ ਮੰਜੇ ਉੱਤੇ ਹੀ ਸੁੱਟ ਦਿੱਤਾ ਸੀਗਾ। ਓ ਚਾਚਾ, ਕੁਝ ਕਹਿਣ ਲੱਗਾ ਰੁਕ ਗਿਆ ਸੀ ਸਿਕੰਦਰ। ਧੀਰਜ ਰੱਖ, ਸਭ ਆਪਣੇ ਆਪ ਹੀ ਠੀਕ ਹੋ ਜਾਵੇਗਾ। ਪਹਿਲਾਂ ਪਹਿਲਾਂ ਏਦਾਂ ਹੀ ਹੁੰਦਾ, ਤੈਨੂੰ ਨਹੀਂ ਪਤਾ ਹਜੇ ਏਦਾਂ ਦੇ ਕੰਮਾਂ ਦਾ। ਵੈਲੀ ਠਮਕ ਠਮਕ ਕਰਦਾ ਸ਼ਹਿਰ ਵੱਲ ਨੂੰ ਤੁਰ ਪਿਆ ਸੀਗਾ ਸਿਕੰਦਰ ਦੀ ਉਂਗਲੀ ਫੜੀ। ਰੱਬ ਨੇ ਪਲਿਆ ਪਲਾਇਆ ਪੁੱਤ ਦਿੱਤਾ ਸੀ ਤੇ ਉਹ ਰੱਬ ਦੀ ਮਿਹਰਬਾਨੀ ਨੂੰ ਸਵਾਦ ਨਾਲ ਦੇਰ ਤੱਕ ਹੰਢਾਉਣ ਦਾ ਚਾਹਵਾਨ ਹੁੰਦਾ ਜਾ ਰਿਹਾ ਸੀਗਾ। ਤੇ ਇੱਧਰ ਆ ਲੈ ਧੀਏ ਆਪਣਾ ਤਵੀਜ਼, ਆਪਣੇ ਮਾਲਕ ਦੀ ਨਿਸ਼ਾਨੀ। ਮੁਹੰਮਦ ਖਾਨ ਦੇ ਹੱਥ 'ਚ ਕਾਲੇ ਧਾਗੇ ਵਿੱਚ ਪਰੋਇਆ ਹੋਇਆ ਤਵੀਜ਼ ਝੂਲ ਰਿਹਾ ਸੀ। ਇਹ ਕਾਹਦਾ ਤਵੀਜ਼ ਏ ਅੱਬੂ? ਦੁੱਧ ਵਾਲੀ ਗਾਗਰ ਦੇ ਗਲਮੇ ਉੱਪਰ ਕੱਪੜਾ ਬੰਨ੍ਹਦੀ ਹੋਈ ਨੂਰਾ ਨੇ ਸਵਾਲੀਆ ਨਜ਼ਰਾਂ ਨਾਲ ਆਪਣੇ ਬਾਬਲ ਤੋਂ ਪੁੱਛਿਆ ਸੀਗਾ ਕਿ ਜਿਵੇਂ ਕਿਸੇ ਮਾਸੂਮ ਬੱਚੇ ਵਾਂਗ। ਕਿਹਾ ਨਾ, ਤੇਰੇ ਮਾਲਕ ਦੀ ਨਿਸ਼ਾਨੀ ਆ। ਬਾਬਲ ਦੀਆਂ ਅੱਖਾਂ ਜਿਵੇਂ ਛਲਕਣ ਲੱਗੀਆਂ ਹੋਣ, ਪਰ ਬਾਬਲ ਦੀ ਤਰ੍ਹਾਂ ਕੌਣ ਬਾਬਲ ਹੈ ਜਿਹਦੇ ਦਿਲ ਵਿੱਚ ਕੰਨਿਆਦਾਨ ਵੇਲੇ ਚੀਸ ਨਹੀਂ ਹੁੰਦੀਗੀ। ਮੇਰੇ ਮਾਲਕ ਦੀ ਨਿਸ਼ਾਨੀ? ਮੇਰਾ ਤਾਂ ਮਾਲਕ ਅੱਬੂ ਤੂੰ ਏ ਨਾ, ਨੂਰਾ ਨੇ ਸਹਿਜ ਹੀ ਕਹਿ ਦਿੱਤਾ ਸੀਗਾ ਗਾਗਰ ਦੇ ਗਲਵੇ ਉੱਤੇ ਕੱਪੜੇ ਦੀ ਗੰਢ ਦਿੰਦੇ ਹੋਏ ਨੇ।
ਹੁਣ ਤੇਰਾ ਮਾਲਿਕ ਮੈਂ ਨਹੀਂ ਰਿਹਾਗਾ, ਹੁਣ ਤੇਰਾ ਸ਼ੌਹਰ ਹੈ ਤੇਰਾ ਮਾਲਿਕ। ਮੁਹੰਮਦ ਖਾਨ ਨੂੰ ਸਿਕੰਦਰ ਦੇ ਲਫ਼ਜ਼ ਭੁੱਲ ਜਾ ਤੇ ਦੇਰ ਯਾਦ ਸਨ। ਖਾਨ ਬੁੱਧੀਮਾਨ ਸੀਗਾ, ਤਾਂਹੀਓਂ ਤਾਂ ਧੀ ਨੂੰ ਧੀ ਦਾ ਹੱਕ ਸੌਂਪ ਰਿਹਾ ਸੀ। ਉਹ ਜਾਣਦਾ ਸੀਗਾ ਕਿ ਖੂਬਸੂਰਤੀ ਦੇ ਸਭ ਦੁਸ਼ਮਣ ਨੇ ਤੇ ਖੂਬਸੂਰਤ ਨੂੰ ਕਦੇ ਵੀ ਕੈਦ ਕਰਕੇ ਨਹੀਂ ਰੱਖਿਆ ਜਾ ਸਕਦਾ। ਮੇਰਾ ਸ਼ੌਹਰ ਕੌਣ ਹੈ? ਨੂਰਾ ਪੁੱਛ ਹੀ ਰਹੀ ਸੀ ਆਪਣੇ ਬਾਬਲ ਦੇ ਸਾਹਮਣੇ ਖੜ੍ਹੀ। ਉਸ ਦੀ ਸ਼ਕਲ ਬੇਹੱਦ ਮਨਮੋਹਣੀ ਮਨ ਮੋਹ ਰਹੀ ਸੀਗੀ ਖਾਨ ਦਾ। ਜਿਸ ਦੇ ਗਲ ਨੂੰ ਤੂੰ ਤਵੀਜ਼ ਪਾਏਂਗੀ, ਮੁਹੰਮਦ ਖਾਨ ਨੇ ਕਿਹਾ ਸੀਗਾ। ਮੈਂ ਤਵੀਜ਼ ਕਿਸ ਦੇ ਗਲ ਪਾਵਾਂਗੀ? ਨੂਰਾ ਨੇ ਅਣਭੋਲ ਜਿਹੀ ਬਣਦੀ ਹੋਈ ਨੇ ਪੁੱਛਿਆ ਸੀ ਅੱਬੂ ਤੋਂ। ਸਿਕੰਦਰ ਦੇ, ਹੋਰ ਕਿਹਦੇ? ਕਹਿੰਦੇ ਹੋਏ ਬਾਪ ਨੇ ਧੀ ਦੇ ਹੱਥ ਵਿੱਚ ਤਵੀਜ਼ ਥਮਾ ਦਿੱਤਾ ਸੀਗਾ, ਪਰੰਤੂ ਨੂਰਾ ਦੀ ਮੁੱਠੀ ਤਵੀਜ਼ ਨੂੰ ਘੁੱਟਣ ਲਈ ਤਿਆਰ ਨਹੀਂ ਸੀਗੀ। ਕੀ ਮੇਰਾ ਨਿਕਾਹ ਹੋ ਚੁੱਕਾ ਹੈ? ਨੂਰਾ ਨੇ ਆਪਣੇ ਅੱਬੂ ਤੋਂ ਪੁੱਛਿਆ ਸੀ। ਹਾਂ ਹਾਂ, ਹੋ ਚੁੱਕਾ ਏ, ਮੁਹੰਮਦ ਖਾਨ ਨੇ ਗੁੱਸੇ ਜਿਹੇ ਵਿੱਚ ਹੀ ਕਹਿ ਦਿੱਤਾ ਸੀਗਾ। ਨਹੀਂ ਅੱਬੂ ਜਾਨ, ਤੂੰ ਤਾਂ ਕਹਿੰਦਾ ਸੀਗਾ ਤੇਰਾ ਨਿਕਾਹ ਹੋਵੇਗਾ ਹਾਲੇ, ਫਿਰ ਅੱਜ ਤੈਨੂੰ ਕੀ ਹੋ ਗਿਆ ਏ ਬਾਬਲਾ, ਆਪਣੇ ਹੀ ਬਚਨਾਂ ਤੋਂ? ਨਹੀਂ ਅੱਬੂ ਜਾਨ, ਘੱਟੋ ਘੱਟ ਤੂੰ ਤੇ ਇਸ ਤਰ੍ਹਾਂ ਨਾ ਕਰ ਮੇਰੇ ਪਿਆਰੇ ਅੱਬੂ। ਨੂਰਾ ਬਾਬੁਲ ਦੇ ਗਲ ਲੱਗੀ ਹੋਈ ਬੱਚਿਆਂ ਵਾਂਗ ਬਿਲਕ ਰਹੀ ਸੀ। ਇਸ਼ਕ ਦੇ ਅੰਗਿਆਰਿਆਂ ਉੱਤੇ ਖਾਨ ਨੇ ਚੂਲੀ ਭਰ ਪਾਣੀ ਦੀ ਪਾ ਦਿੱਤੀ ਸੀਗੀ। ਉਸੇ ਦਾ ਸਿੱਟਾ ਸਨ ਨੂਰਾ ਦੇ ਅੱਥਰੂ। ਕਿਸੇ ਨੂੰ ਕਿਸੇ ਦਾ ਦੁੱਖ ਰੋਣਾ ਸੀਗਾ ਤੇ ਕਿਸੇ ਨੂੰ ਕਿਸੇ ਦਾ। ਹਰ ਦਿਲ ਦਾ ਆਪਣਾ ਦਰਦ ਆਪਣਾ ਸੀਗਾ, ਹੰਝੂ ਆਪਣੇ ਆਪਣੇ ਸਨ। ਹਰ ਵਕਤ ਇੱਕ ਸੀਗਾ, ਪਰ ਵਕਤ ਇੱਕ ਸੀਗਾ ਤੇ ਸਮਰਪਣ ਅਲੱਗ-ਅਲੱਗ ਸਨ। ਇੱਕ ਵਾਰ ਫਿਰ ਜਾਵੇ ਤਾਂ ਸਵੇਰੇ ਮੁੜੇਗਾ ਬੜੇ ਵੀਰ। ਇੰਨੀ ਦੇਰ? ਜੱਗੀ ਮੋਟਰ ਵਾਲੇ ਕਮਰੇ ਵਿੱਚ ਮੰਜੇ 'ਤੇ ਬੈਠਾ ਅੱਕ ਗਿਆ ਸੀ ਕੁਲਦੀਪ ਦੇ ਵਾਪਸ ਆਉਣ ਤੱਕ। ਕਾਹਲਾ ਬਹੁਤ ਰਹਿਣ ਲੱਗ ਪਿਆ ਏਂ, ਕੁਝ ਜ਼ਿਆਦਾ ਹੀ ਤਕਲੀਫ਼ ਵਿੱਚ ਲੱਗਦਾ ਆਂ। ਕੁਲਦੀਪ ਮੰਜੇ 'ਤੇ ਗਲਾਸੀ ਤੇ ਬੋਤਲ ਰੱਖ ਕੇ ਆਪਣੇ ਚਲੇ ਵਿੱਚੋਂ ਪਾਣੀ ਦਾ ਜੱਗ ਭਰਨ ਤੁਰ ਗਿਆ ਸੀਗਾ ਤੇ ਜੱਗੀ ਬੋਤਲ ਦੀ ਸੀਲ ਤੋੜਨ ਵਿੱਚ ਮਸਰੂਫ ਹੋ ਗਿਆ ਸੀ ਅਤੇ ਪਾਣੀ ਪਾਉਣ ਦੇ ਆਉਂਦੇ ਤੱਕ ਉਹ ਪੌਣੀ ਗਲਾਸੀ ਕਰੀ ਬੈਠਾ ਸੀਗਾ। ਮੈਂ ਕੀ ਪੁੱਛਦਾਂ? ਕੁਲਦੀਪ ਨੇ ਮੰਜੇ 'ਤੇ ਬੈਠਦੇ ਹੋਏ ਜੱਗੀ ਤੋਂ ਪੁੱਛਿਆ ਸੀਗਾ। ਤੂੰ ਬਥੇਰਾ ਕੁਝ ਪੁੱਛਦਾ ਰਹਿੰਦਾ ਵੱਡੇ ਵੀਰਾ, ਪਰ ਸਾਨੂੰ ਕੁਝ ਨਹੀਂ ਦੱਸਦਾ ਕਿ ਅਸੀਂ ਕਿਹੜਾ ਖੂਹ ਖਾਤਾ ਗੰਦਾ ਕਰੀਏ। ਜੱਗੀ ਇੱਕੋ ਡੀਕੇ ਗਲਾਸ ਖਾਲੀ ਕਰ ਗਿਆ ਸੀਗਾ। ਫਿਰ ਸ਼ੁਰੂ ਹੋ ਗਿਆ ਸੀਗਾ ਦੌਰ ਸ਼ਰਾਬ ਅਤੇ ਗੁਫ਼ਤਗੂ ਦਾ। ਇਹੀ ਕਿ ਜਦੋਂ ਤੂੰ ਤਾਈ ਤਾਈ ਨੂੰ ਦੱਸਿਆ ਤਾਂ ਤਾਈ ਨੇ ਅੱਗੋਂ ਕੀ ਕਿਹਾ ਹੈ? ਜੱਗੀ ਨੂੰ ਨਸ਼ੇ ਦੀ ਲੋਰ ਹੋਣ ਲੱਗੀ ਸੀਗੀ। ਕਿਹੜੇ ਪੁੱਠੇ ਚੱਕਰਾਂ ਵਿੱਚ ਪਾਈ ਜਾਂਦਾ ਏਂ ਤੂੰ? ਕੁਲਦੀਪ ਨੇ ਕਿਹਾ। ਪੁੱਠੇ ਚੱਕਰ? ਮੈਂ ਮਰਨੇ ਨੂੰ ਥਾਂ ਟੋਲਦਾ ਫਿਰਦਾ ਤੇ ਤੂੰ ਪੁੱਠੇ ਚੱਕਰ ਹੀ ਦੱਸੀ ਜਾਂਦਾ ਏਂ। ਬੰਦਾ ਚੰਗਾ ਤੂੰ ਬੜੇ ਵੀਰ, ਮਦਦ ਤਾਂ ਕੀ ਕਰਨੀ ਏ, ਉਲਟਾ ਮੇਰੀ ਹੀ ਢੇਰੀ ਢਾਉਣ ਲੱਗ ਪਿਆ ਏਂ ਤੂੰ ਤਾਂ। ਜੱਗੀ ਖਫ਼ਾ ਹੋਇਆ ਪਿਆ ਸੀਗਾ ਕੁਲਦੀਪ ਦੀ ਅਕਲ ਤੋਂ, ਜਿਹੜੀ ਜੱਗੀ ਦੀ ਸਮਝ ਬੇਅਕਲੀਆਂ ਗੱਲਾਂ ਕਰ ਰਹੀ ਸੀਗੀ। ਅੱਛਾ, ਤੂੰ ਹੀ ਦੱਸ ਕੀ ਚਾਹੁੰਦਾ ਏਂ ਹੁਣ? ਕੁਲਦੀਪ ਨੇ ਮਸ਼ਕਰੀ ਜਿਹੀ ਕਰਦੇ ਹੋਏ ਟੱਲੀ ਹੋਏ ਜੱਗੀ ਕੋਲੋਂ ਪੁੱਛਿਆ ਸੀ। ਮੈਂ ਆਪਣਾ ਘਰ ਵਸਾਉਣਾ ਚਾਹੁੰਦਾ ਆਂ, ਜੱਗੀ ਨੇ ਆਪਣਾ ਇਰਾਦਾ ਕੁਲਦੀਪ ਅੱਗੇ ਜ਼ਾਹਰ ਕਰਦੇ ਹੋਏ ਨੇ ਕਿਹਾ ਸੀ। ਘਰ ਵਸਾਉਣ ਦਾ ਸ਼ੌਕ ਸੀ ਤਾਂ ਬੰਦਿਆਂ ਵਾਲੇ ਕੰਮ ਕਰਨੇ ਸੀ। ਉਦੋਂ ਜ਼ਮੀਨ ਵੇਚ-ਵੇਚ ਕੰਜਰੀਆਂ ਨਚਾਉਂਦਾ ਤੇ ਹੁਣ ਤੈਨੂੰ ਘਰ। ਕੁਲਦੀਪ ਨੇ ਕੜਵਾ ਜਿਹਾ ਸੱਚ ਆਖ ਦਿੱਤਾ ਸੀਗਾ। ਹੁਣ ਵੀ ਵਸ ਸਕਦਾ ਏ ਤੇਰੇ ਆਸਰੇ, ਜੱਗੀ ਨੇ ਕੁਲਦੀਪ ਅੱਗੇ ਫਰਿਆਦ ਕਰ ਦਿੱਤੀ। ਮੇਰੇ ਆਸਰੇ? ਕੁਲਦੀਪ ਨੇ ਹੈਰਾਨ ਹੋ ਕੇ ਪੁੱਛਿਆ ਸੀ। ਹਾਂ ਬੜੇ ਵੀਰ, ਤੇਰੇ ਆਸਰੇ, ਜੇ ਤੂੰ ਮੇਰੀ ਮਦਦ ਕਰੇ। ਜੱਗੀ ਸ਼ਰਾਬੀ ਹੋਇਆ ਕੁਲਦੀਪ ਦੇ ਪੈਰੀਂ ਡਿੱਗ ਰਿਹਾ ਸੀਗਾ। ਜ਼ਿਆਦਾ ਪੀਤੀ ਅੱਖਾਂ ਵਿੱਚੋਂ ਝਲਕਣ ਲੱਗੀ ਸੀ। ਹੋ ਸਕਦਾ ਹੈ ਦਰਦ ਏ ਨੂਰਾ।
ਹੰਝੂ ਬਣ ਗਿਆ ਹੋਵੇ। ਨਸ਼ੇ ਦੀ ਲੋਰ ਵਿੱਚ। ਮੈਂ ਕਿਵੇਂ ਤੇਰੀ ਮਦਦ ਕਰ ਸਕਦਾਂ ਛੋਟੇ ਭਾਈ? ਕੁਲਦੀਪ ਵੀ ਥੋੜ੍ਹੇ ਜਿਹੇ ਨਸ਼ੇ ਵਿੱਚ ਸੀ ਤੇ ਉਸ ਨੇ ਵੀ ਸ਼ਰਾਬੀਆਂ ਵਾਂਗੂ ਲੋਰ ਜਿਹੀ ਵਿੱਚ ਹੀ ਪੁੱਛਿਆ ਸੀ ਜੱਗੀ ਤੋਂ। ਤੂੰ ਛੋਟੇ ਭਾਈ ਦੀ ਮਦਦ ਕਰ ਸਕਦਾ ਏਂ, ਬੱਸ ਇੱਕ ਵਾਰ ਮਨਪ੍ਰੀਤ ਨੂੰ ਨੂਰਾਂ ਤੋਂ ਅਲੱਗ ਕਰ ਦੇ। ਆਖਰੀ ਵਾਰ ਬੜੇ ਵੀਰਾ, ਆਪਾਂ ਉਮਰ ਭਰ ਤੇਰਾ ਪਾਣੀ ਭਰਦੇ ਰਹਾਂਗੇ, ਉਮਰ ਭਰ ਵੀਰਾ। ਜੱਗੀ ਝੂਲ ਰਿਹਾ ਸੀਗਾ ਖਾਨ ਦੇ ਹੱਥ ਲਟਕਦੇ ਤਵੀਤ ਦੀ ਤਰ੍ਹਾਂ ਹੀ। ਹੋ ਜਾਊਗਾ ਤੇਰਾ ਕੰਮ, ਤੂੰ ਮੇਰੇ ਨਾਲ ਦੋ ਚਾਰ ਦਿਨ ਕੰਮ ਲਈ ਲਵਾ ਤੇ ਆਪਾਂ ਕੋਈ ਜੁਗਾੜ ਬਣਾਉਂਦੇ ਹਾਂ। ਕੁਲਦੀਪ ਮਤਲਬ ਪ੍ਰਸਤ ਵੀ ਸੀਗਾ, ਕੰਮ ਵੀ ਕਰਨਾ। ਕੀ ਕਰਨਾ ਏ ਵੀਰਾ? ਜੱਗੀ ਮੋਟਰ ਵਾਲੇ ਕਮਰੇ ਦੇ ਮੂਹਰੇ ਸਿੱਧਾ ਖੜ੍ਹਾ ਹੋਣ ਦੀ ਕੋਸ਼ਿਸ਼ ਕਰਦਾ ਹੋਇਆ ਪੁੱਛ ਰਿਹਾ ਸੀ ਜਿੰਦੇ ਕੁੰਡੇ ਲਾ ਰਹੇ ਕੁਲਦੀਪ ਤੋਂ। ਝੋਨਾ ਚੱਕਣਾ ਏ ਤੇ ਤੈਨੂੰ ਮੰਡੀ ਬੈਠਣਾ ਪਊਗਾ। ਕੁਲਦੀਪ ਨੂੰ ਮੁਫ਼ਤ ਦਾ ਪਹਿਰੇਦਾਰ ਮਿਲਦਾ ਲੱਗਦਾ ਸੀਗਾ ਤੇ ਮੰਡੀ ਵਿੱਚ ਪਏ ਝੋਨੇ ਲਈ। ਤੇ ਉਹ ਮਨਪ੍ਰੀਤ ਨਹੀਂ ਬੈਠੂਗਾ? ਜੱਗੀ ਨੇ ਕੁਲਦੀਪ ਤੋਂ ਪੁੱਛਿਆ ਸੀ। ਉਹਨੂੰ ਛੱਡ ਤੂੰ, ਕੁਲਦੀਪ ਨੇ ਕਿਹਾ। ਹੱਦ ਕਰਤੀ ਬੜੇ ਵੀਰ, ਉਹਦਾ ਹੀ ਤਾਂ ਸਾਰਾ ਮਸਲਾ ਆ ਤੇ ਤੂੰ ਕਹਿਨਾ ਏ ਉਹਨੂੰ ਛੱਡ। ਜੱਗੀ ਪੁੱਛ ਰਿਹਾ ਸੀ ਕੁਲਦੀਪ ਤੋਂ। ਤੈਨੂੰ ਮੇਰੇ ਕਹੇ ਤੇ ਯਕੀਨ ਨਹੀਂ ਆਇਆ ਨਾ? ਮੈਂ ਤਾਂ ਮਾਂ ਨੂੰ ਦੱਸ ਦਿੱਤਾ ਏ, ਜਿੱਦਣ ਬਾਪੂ ਨੂੰ ਪਤਾ ਚੱਲ ਗਿਆ ਉਹਨੇ ਆਪੇ ਕੰਡਾ ਖਿੱਚ ਦੇਣਾ ਏ। ਤੂੰ ਸਵੇਰੇ ਆ ਜਾਵੀਂ ਚੇਤੇ ਨਾਲ, ਮੈਂ ਤੈਨੂੰ ਉਡੀਕਦਾ ਹੀ ਨਾ ਰਹਿ ਜਾਵਾਂ। ਕੁਲਦੀਪ ਘਰ ਵੱਲ ਨੂੰ ਤੁਰਿਆ ਜਾ ਰਿਹਾ ਕਹਿ ਰਿਹਾ ਸੀਗਾ। ਤੂੰ ਮੇਰਾ ਕੰਮ ਜ਼ਰੂਰ। ਮੈਂ ਲਾਜ਼ਮੀ ਆਵਾਂਗਾ ਬੜੇ ਵੀਰ, ਮੈਨੂੰ ਤਾਂ ਚੇਤਾ ਭੁਲਾਇਆ ਨਾ ਭੁੱਲਣਾ ਤੇ ਇਹ ਤਾਂ ਕੀ ਭੁੱਲਣਾ ਆ, ਬਸ ਤੂੰ ਮੇਰਾ ਕੰਮ। ਜੱਗੀ ਵੀ ਡੋਲਦੇ ਡੋਲੇ ਖਾਂਦਾ ਹੋਇਆ ਉੱਥੋਂ ਤੁਰ ਪਿਆ ਸੀ ਆਪਣੀ ਮੰਜ਼ਿਲ ਵੱਲ ਨੂੰ। ਤੇ ਉੱਧਰ ਮਾਂ ਕੱਲ੍ਹ ਸ਼ਾਮ ਵਾਂਗ ਅੱਜ ਖੁਸ਼ ਨਹੀਂ ਸੀਗੀ। ਉਦਾਸੀ ਭਰੀ ਖਾਮੋਸ਼ੀ ਸੀ ਚਿਹਰੇ ਉੱਤੇ। ਵਿਹੜੇ ਵਿੱਚ ਖੜ੍ਹੀ ਦੇ ਹਰਜੀਤ ਬੱਚਿਆਂ ਨਾਲ ਖੇਡ ਰਿਹਾ ਸੀ, ਜਿਹੜੇ ਉਸ ਨੂੰ ਚਾਚਾ ਚਾਚਾ ਕਰਦੇ ਬੇਫਿਕਰੀ ਦੀ ਮਹਿਕ ਵੰਡ ਰਹੇ ਸਨ। ਮਾਂ ਪਰ ਮਾਂ ਦੀ ਬੇਫਿਕਰੀ ਫਿਕਰ ਵਿੱਚ ਬਦਲ ਚੁੱਕੀ ਸੀਗੀ। ਸ਼ਾਮ ਦਾ ਖਾਣਾ ਖਾ ਪੀ ਘਰ ਦੇ ਸਾਰੇ ਜੀਅ ਆਪੋ ਆਪਣੇ ਬਿਸਤਰਿਆਂ ਵਿੱਚ ਜਾ ਰਹੇ ਸਨ। ਮਨਪ੍ਰੀਤ ਤੇ ਹਰਜੀਤ ਆਪਣੇ ਕਮਰੇ ਵਿੱਚ ਚਲੇ ਗਏ ਸਨ। ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਾ, ਮਾਂ ਅੰਦਰ ਆ ਕੇ ਮਨਪ੍ਰੀਤ ਦੇ ਸਾਹਮਣੇ ਜਾ ਖੜ੍ਹੀ ਸੀ। ਪੁੱਤ ਦੀਆਂ ਅੱਖਾਂ ਵਿੱਚ ਤੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਹਰਜੀਤ ਨੇ ਕਿਤਾਬ ਵੱਲੋਂ ਨਿਗਾਹ ਹਟਾ ਕੇ ਮਾਂ ਦੇ ਰੁਆਸੇ ਜਿਹੇ ਚਿਹਰੇ ਤੇ ਜਾ ਟਿਕਾਈ ਸੀ। ਉਸ ਦੇ ਆਉਣ ਦਾ ਕਾਰਨ ਜਾਣਨ ਲਈ ਅਤੇ ਮਨਪ੍ਰੀਤ ਦਾ ਮੱਥਾ ਠਣਕਿਆ ਸੀ, ਪਰ ਇਸ਼ਕ ਦੇ ਤੇਂਦੂਏ ਨੇ ਉਸ ਨੂੰ ਹੋਰ ਕੱਸ ਕੇ ਪਕੜ ਲਿਆ ਸੀਗਾ, ਅਹਿਲ ਜਿਹਾ ਕਰ ਦਿੱਤਾ ਸੀਗਾ। ਮਾਂ, ਤੂੰ ਕਿੱਦਾਂ ਆਈ ਏਂ? ਮਨਪ੍ਰੀਤ ਨੇ ਪੁੱਛਿਆ ਸੀਗਾ। ਤੇਰੇ ਕੋਲ ਆਈ ਆਂ ਪੁੱਤਰਾ, ਕਹਿੰਦੀ ਹੋਈ ਮਾਂ ਪੁੱਤ ਦੇ ਮੰਜੇ ਦੇ ਪੌਂਦਾਂ ਵੱਲ ਬੈਠ ਗਈ ਸੀਗੀ। ਮੇਰੇ ਕੋਲ? ਮਨਪ੍ਰੀਤ ਨੇ ਮਾਂ ਨੂੰ ਕਿਹਾ। ਹਾਂ ਪੁੱਤ, ਕੁਲਦੀਪ ਜੋ ਕਹਿ ਰਿਹਾ ਹੈ ਕੀ ਉਹ ਸੱਚ ਹੈ? ਮਾਂ ਨੇ ਗੱਲ ਨੂੰ ਘੁਮਾਉਣ ਫਿਰਾਉਣ ਤੋਂ ਬਿਨਾਂ ਹੀ ਆਪਣੇ ਮਨ ਦਾ ਉਬਾਲ ਕੱਢ ਦਿੱਤਾ। ਜੇ ਮੈਂ ਕਹਿ ਦੇਵਾਂ ਕਿ ਇਹ ਸੱਚ ਆ? ਮਨਪ੍ਰੀਤ ਨੇ ਹਾਲੇ ਆਪਣੀ ਗੱਲ ਪੂਰੀ ਨਹੀਂ ਸੀ ਕੀਤੀ ਕਿ ਮਾਂ ਵਿੱਚੋਂ ਹੀ ਟੋਕ ਕੇ ਬੋਲਣ ਲੱਗੀ ਸੀ। ਨਹੀਂ ਨਹੀਂ ਦੁਸ਼ਟਾ, ਜੇ ਇਹ ਸੱਚ ਹੈ ਤਾਂ ਇਸ ਨੂੰ ਝੂਠ ਕਰ ਦੇ, ਜੇ ਮੈਨੂੰ ਜਿਉਂਦੀ ਦੇਖਣਾ ਚਾਹੁੰਦਾ ਹੈ। ਮਾਂ ਮੰਜੇ ਤੇ ਬੈਠੀ ਹੁਬਕੀ ਫੁੱਟ ਪਈ ਸੀਗੀ। ਮਾਂ, ਤੂੰ ਤੇ ਐਵੇਂ ਹੀ ਖਾਮਖਾਹ ਪਰੇਸ਼ਾਨ ਹੋ ਰਹੀ ਏਂ। ਮਨਪ੍ਰੀਤ ਦੇ ਹੱਥ ਮਾਂ ਨੂੰ ਛੋਹਣ ਲਈ ਵਧੇ ਸਨ, ਪਰ ਮਾਂ ਫਟਕਾਰ ਦਿੱਤੇ ਸਨ। ਮਾਂ, ਜੇ ਕੋਈ ਕਹੇ ਕਿ ਮੈਂ ਮਰ ਗਿਆ ਤਾਂ ਕੀ ਤੂੰ ਸੱਚ ਮੰਨ ਲਵੇਂਗੀ? ਮਨਪ੍ਰੀਤ ਮਾਂ ਤੋਂ ਪੁੱਛ ਰਿਹਾ ਸੀਗਾ। ਹੁਣ ਮਾਂ ਦੀ ਮਮਤਾ ਕੁਰਲਾ ਉੱਠੀ ਸੀ। ਦੇਖ ਪੁੱਤਾ, ਇੰਜ ਨਾ ਕਹਿ। ਕੌਣ ਮਾਂ ਚਾਹੁੰਦੀ ਏ ਜਿਸ ਚਿਰਾਗ ਵਿੱਚ ਨੌ ਮਹੀਨੇ ਤੇਲ ਦੀ ਥਾਂ ਜਿਗਰ ਦਾ ਖੂਨ ਪਾ ਕੇ ਲਗਾਇਆ, ਉਹ ਜਹਾਨ ਵਿੱਚ ਨਜ਼ਰ ਹੀ ਨਾ ਆਵੇ।
ਮਾਂ ਪੁੱਤ ਇੱਕ ਦੂਜੇ ਦੇ ਗਲੇ ਲੱਗੇ ਮੋਹ ਕਰ ਰਹੇ ਸਨ ਤੇ ਹਰਜੀਤ ਇੱਕ ਰਾਸਲੀਲਾ ਦੀ ਵਜ੍ਹਾ ਜਾਣਨ ਦੀ ਕੋਸ਼ਿਸ਼ ਵਿੱਚ ਹੈਰਾਨੀ ਨਾਲ ਪੂਰੀਆਂ ਪਲਕਾਂ ਖੋਲ੍ਹੀ ਤੱਕ ਰਿਹਾ ਸੀ ਦੋਨਾਂ ਵੱਲ। ਸੋਚ ਰਿਹਾ ਸੀ ਕਿ ਪਹਿਲਾਂ ਮਾਂ ਤਾਂ ਮਾਂ ਕਦੇ ਵੀ ਮਨਪ੍ਰੀਤ ਦੇ ਗਲ ਨਹੀਂ ਲੱਗ ਕੇ ਸੀ ਰੋਈਗੀ, ਫਿਰ ਅੱਜ ਕਿਉਂ? ਛੱਡ ਦੇ ਪੁੱਤਾ ਇਹਨਾਂ ਰਾਹਾਂ ਨੂੰ, ਤੂੰ ਇਹਨਾਂ ਧੂੜ ਭਰੇ ਕੱਚੇ ਰਾਹਾਂ ਦਾ ਰਾਹੀ ਨਹੀਂ ਗਾ। ਮੈਂ ਉਮਰ ਝੋਕ ਕੇ ਤੈਨੂੰ ਵੱਡਾ ਕੀਤਾ ਏ, ਹੁਣ ਤੂੰ ਸੁੱਖ ਦੀ ਥਾਂ ਮੈਨੂੰ ਦੁੱਖ ਨਾ ਦੇਵੀਂ ਵੇ ਪੁੱਤਾ। ਮਾਂ, ਪਾਣੀ ਰੁੱਖ ਨੂੰ ਉਹਦੀ ਛੌਰ ਲੈਣ ਲਈ ਦਿੱਤਾ ਜਾਂਦਾ ਹੈ। ਇਹਨਾਂ ਰਾਹਾਂ 'ਤੇ ਰੁੱਖ ਕਦੇ ਹਰੇ ਨਹੀਂ ਹੁੰਦੇ, ਜੇ ਹੁੰਦੇ ਤਾਂ ਸੁੱਕੇ ਰੁੱਖਾਂ ਦੀ ਕਦੇ ਛੌਰ ਨਹੀਂ ਹੁੰਦੀ। ਵੇ ਮੈਂ ਤਾਂ ਤੈਨੂੰ ਲੋਕਾਂ ਦੇ ਪੁੱਤਾਂ ਵਾਂਗੂ ਬਾਹਰ ਵਲੈਤ ਵਿੱਚ ਗਿਆ ਦੇਖਣਾ ਚਾਹੁੰਦੀ ਹਾਂ। ਮੇਰੀਆਂ ਅੱਖਾਂ ਤੈਨੂੰ ਮਿੱਟੀ ਵਿੱਚ ਰੁਲਦਿਆਂ ਨਹੀਂ ਦੇਖ ਸਕਦੀਆਂ। ਮਾਂ ਦਿਲ ਦੀ ਦੱਸ ਰਹੀ ਸੀ ਤੇ ਪੁੱਤ ਸੁਣ ਰਿਹਾ ਸੀਗਾ। ਮਾਂ ਦੇ ਮੂੰਹੋਂ ਨਿਕਲਦੇ ਸ਼ਬਦ ਕੰਨਾਂ ਦੇ ਪਰਦਿਆਂ ਨਾਲ ਟਕਰਾ ਕੇ ਕਿਰਨ ਬੂੰਦ ਕਿਰਨ ਬਿੰਦੂ ਵਾਂਗ ਵਾਪਸ ਪਰਤ ਰਹੇ ਸਨ, ਪਰ ਪਰਦੇ ਦੇ ਪਾਰ ਤਾਂ ਸਿਰਫ ਇਸ਼ਕ ਦਾ ਹੀ ਸੰਨਾਟਾ ਸੀਗਾ ਤੇ ਸੰਨਾਟੇ ਵਿੱਚ ਗੁਜਰੀ ਦੀ ਹਸੀਨ ਕਾਇਆ ਪ੍ਰਗਟ ਹੁੰਦੀ ਸੀਗੀ ਤੇ ਧੁੰਦ ਵਿੱਚ ਅਲੋਪ ਜਿਹੀ ਹੋ ਜਾਂਦੀ ਸੀਗੀ, ਮੁਸਕਰਾ ਕੇ ਜਿਵੇਂ ਅੱਖਾਂ ਹੱਥਾਂ ਨਾਲ ਇਸ਼ਾਰੇ ਕਰ ਰਹੀਆਂ ਹੋਣ ਕਿਸੇ ਨੂੰ ਆਪਣੇ ਕਿਸੇ ਆਪਣੇ ਨੂੰ। ਮੈਨੂੰ ਜਵਾਬ ਨਹੀਂ ਦਿੱਤਾ ਤੂੰ। ਮਾਂ ਨੂੰ ਪੁੱਤ ਦੀ ਇਹ ਚੁੱਪ ਚੁੱਭਦੀ ਸੀਗੀ ਨਸ਼ਤਰ ਵਾਂਗ। ਮਾਂ, ਮੈਂ ਤੈਨੂੰ ਜਿਉਂਦੀ ਦੇਖਣਾ ਚਾਹੁੰਦਾ ਹਾਂ। ਮਸੀਂ ਜ਼ਬਾਨ ਖੁੱਲ੍ਹੀ ਸੀ ਮਨਪ੍ਰੀਤ ਦੀ। ਫਿਰ ਛੱਡ ਦੇ ਗੁਜਰੀ ਦਾ ਖਹਿੜਾ, ਮੁਸਲਮਾਨਾਂ ਦਾ ਸਿੱਖਾਂ ਨਾਲ ਕੋਈ ਮੇਲ ਨਹੀਂ। ਇਹਨਾਂ ਦਾ ਵਾਧਾ ਝੂਠ ਝੂਠ ਵਿੱਚ ਹੈ ਅਤੇ ਸਾਡਾ ਵਾਹਿਗੁਰੂ ਦੀ ਮਿਹਰ ਵਿੱਚ ਹੈ। ਮੇਰੇ ਉੱਤੇ ਵਾਹਿਗੁਰੂ ਦੀ ਬਹੁਤ ਮਿਹਰ ਆ ਮਾਂ, ਪਰ ਨੂਰਾਂ ਝੂਠੀ ਝੂਠੀ ਨਹੀਂ ਹੈ। ਉਹ ਮੇਰੇ ਤੋਂ ਬਿਨਾਂ ਮਰ ਜਾਵੇਗੀ ਤੇ ਮੈਂ ਉਹਦੇ। ਮਨਪ੍ਰੀਤ ਗੱਲ ਕਰਦਾ ਕਰਦਾ ਰੁਕ ਗਿਆ ਸੀਗਾ। ਕੋਈ ਨਹੀਂ ਮਰਦਾ ਹੁੰਦਾ ਗਾ ਕਿਸੇ ਦੀ ਖਾਤਰ, ਮਾਂ ਨੇ ਪੁੱਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਸੱਸੀ ਤਪਦੇ ਥਲਾਂ ਵਿੱਚ ਮਰ ਗਈ ਸੀਗੀ ਮੇਰੀਏ ਮਾਏ, ਮਨਪ੍ਰੀਤ ਨੇ ਗੁਜ਼ਰੇ ਜ਼ਮਾਨੇ ਦੇ ਹੋ ਚੁੱਕੇ ਸੱਚੇ ਆਸ਼ਿਕਾਂ ਦੀ ਉਦਾਹਰਨ ਦਿੰਦੇ ਹੋਏ ਕਿਹਾ ਸੀ। ਵੇ ਗੁਜਰੀ ਸੱਸੀ ਨਹੀਂ ਹੋ ਸਕਦੀ, ਮਾਂ ਨੇ ਗੁੱਸੇ ਵਿੱਚ ਕਿਹਾ ਸੀਗਾ। ਇਹੋ ਤਾਂ ਮਾਂ ਤੇਰਾ ਵਹਿਮ ਹੈ, ਜੇ ਇੱਕ ਵਾਰ ਦੇਖ ਲਵੇਂ ਤਾਂ ਤੂੰ ਆਪਣੀ ਜ਼ਬਾਨੋਂ ਸੱਸੀ ਕਹੇਂਗੀ ਉਸ ਨੂੰ। ਮਾਂ, ਹਾਂ ਮਾਂ, ਬਹੁਤ ਸੋਹਣੀ ਹੈ ਉਹ। ਹਰਜੀਤ ਬਿਨਾਂ ਪੁੱਛਿਆਂ ਹੀ ਵਿੱਚ ਬੋਲ ਪਿਆ ਸੀਗਾ। ਸ਼ਾਇਦ ਉਹ ਵਜ੍ਹਾ ਜਾਣ ਗਿਆ ਸੀ, ਤਾਂਹੀਓਂ ਤਾਂ ਅਖਾੜੇ ਵਿੱਚ ਕੁੱਦਿਆ ਸੀਗਾ। ਤੂੰ ਮੈਨੂੰ ਦੱਸ, ਮਾਂ ਮਨਪ੍ਰੀਤ ਵੱਲ ਨੂੰ ਆਪਣਾ ਹੱਥ ਕਰ ਪੁੱਛ ਰਹੀ ਸੀ। ਕੀ ਦੱਸਾਂ ਮੈਂ? ਮਨਪ੍ਰੀਤ ਨੇ ਕਿਹਾ। ਤੈਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿਉਂ ਆਈ ਹਾਂ ਤੇਰੇ ਕੋਲ ਚੱਲ ਕੇ। ਜੇ ਕੱਲ੍ਹ ਨੂੰ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਪਤਾ ਫਿਰ ਕੀ ਹੋਣਾ ਏ? ਮਾਂ ਬੂਹੇ ਕੋਲ ਖੜ੍ਹੀ ਧਮਕੀ ਦਿੰਦੀ ਹੋਈ ਪੁੱਛ ਰਹੀ ਸੀ ਮਨਪ੍ਰੀਤ ਤੋਂ। ਚੰਗਾ ਮਾਂ, ਜਿੱਦਾਂ ਤੂੰ ਕਹੇਂਗੀ ਉੱਦਾਂ ਹੀ ਹੋਊਗਾ। ਬਸ ਤੂੰ ਰੱਬ ਤੋਂ ਸਰਬੱਤ ਦਾ ਭਲਾ ਮੰਗਿਆ ਕਰ। ਉਹੀ ਹੋਣਾ ਜੋ ਮਾਲਕ ਨੇ ਕਰਨਾ ਹੈ। ਮੈਂ ਤਾਂ ਸਭ ਨੂੰ ਜਿਉਂਦੇ ਦੇਖਣਾ ਚਾਹੁੰਦਾ ਹਾਂ, ਤੈਨੂੰ ਵੀ ਤੇ ਹੋਰਾਂ ਨੂੰ ਵੀ। ਮਨਪ੍ਰੀਤ ਨੇ ਕਿਹਾ ਸੀਗਾ ਕਮਰੇ ਵਿੱਚੋਂ ਮਾਂ ਬਾਹਰ ਜਾਂਦੀ ਨੂੰ। ਬੂਹਾ ਲਾ ਕੇ ਅੰਦਰੋਂ ਕੁੰਡੀ ਲਾ ਦਿਆਂ ਭਾਜੀ? ਹਰਜੀਤ ਪੁੱਛ ਰਿਹਾ ਸੀ। ਨਹੀਂ ਨਹੀਂ, ਰਹਿਣ ਦੇ ਖੁੱਲ੍ਹਾ, ਮਨਪ੍ਰੀਤ ਨੇ ਹੌਲੀ ਜਿਹੀ ਕਿਹਾ ਸੀਗਾ। ਜਾਣਾ ਏ ਕਿਤੇ ਭਾਜੀ? ਹਰਜੀਤ ਨੇ ਆਪਣੇ ਵੱਡੇ ਭਰਾ ਤੋਂ ਪੁੱਛਿਆ ਸੀਗਾ। ਤੈਂ ਕੀ ਲੈਣਾ ਦੇਣਾ, ਤੈਨੂੰ ਤੇਰਾ ਦਸਾਂ ਦਾ ਨੋਟ ਮਿਲ ਗਿਆ ਹੈ ਨਾ? ਮਨਪ੍ਰੀਤ ਨੇ ਛੋਟੇ ਭਰਾ ਹਰਜੀਤ ਨੂੰ ਕਿਹਾ ਸੀ। ਹਾਂ, ਉਹ ਤਾਂ ਮਿਲ ਗਿਆ, ਪਰ। ਹਰਜੀਤ ਕੁਝ ਕਹਿੰਦਾ ਕਹਿੰਦਾ ਰੁਕ ਗਿਆ ਸੀਗਾ। ਕਿਉਂ, ਹੋਰ ਲੈਣ ਦੀ ਸਲਾਹ ਏ? ਮਨਪ੍ਰੀਤ ਨੇ ਗੁੱਸੇ ਜਿਹੇ ਨਾਲ ਪੁੱਛਿਆ ਸੀ। ਹਾਂ, ਜੇ ਮਿਲ ਜਾਵੇ ਤਾਂ ਵਿਗਾੜ ਵੀ ਹੈ ਨੀਗਾ।
ਹਰਜੀਤ ਨੇ ਹੱਸਦੇ ਹੋਏ ਜਵਾਬ ਦਿੱਤਾ ਸੀਗਾ। "ਬੱਸ ਫਿਰ ਚੁੱਪ ਕਰਕੇ ਪੜ੍ਹੀ ਜਾ, ਮੈਂ ਤੈਨੂੰ ਮੈਨੂੰ ਸੌਣ ਦੇ," ਮਨਪ੍ਰੀਤ ਨੇ ਕਿਹਾ ਸੀ। "ਭਾਜੀ, ਤੁਸੀਂ ਕਿਤੇ ਨਾਰਾਜ਼ ਤਾਂ ਨਹੀਂ ਮੇਰੇ ਨਾਲ?" ਹਰਜੀਤ ਨੂੰ ਦਿਨ ਬ ਦਿਨ ਭਾਜੀ ਦੀ ਖਾਮੋਸ਼ੀ ਜਿਹੀ ਘੁਟਨ ਵਾਂਗ ਲੱਗਣ ਲੱਗੀ ਸੀ। "ਨਹੀਂ, ਹਰਗਿਜ਼ ਨਹੀਂ ਗਾ।" "ਤੇ ਫਿਰ ਮੈਨੂੰ ਕਿਉਂ ਨਹੀਂ ਦੱਸਦਾ ਗਾ?" ਹਰਜੀਤ ਨੇ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ। "ਕੀ ਦੱਸਾਂ ਤੈਨੂੰ?" "ਉਹੀ ਜੋ ਮਾਂ ਨੂੰ ਦੱਸਦਾ ਸੀਗਾ, ਸੱਸੀ ਵਾਲੀ ਗੱਲ?" ਹਰਜੀਤ ਨੇ ਭੋਲੇਪਣ ਵਿੱਚ ਪੁੱਛਿਆ ਸੀਗਾ। "ਉਹ ਤੇਰਾ ਭਲਾ ਹੋ ਜਾਏ ਕਾਕਾ, ਤੈਨੂੰ ਜਿੱਦਣ ਸੱਸੀ ਵਾਲੀ ਗੱਲ ਪਤਾ ਲੱਗ ਗਈ, ਓਦਣ ਹੀ ਕਿਤਾਬਾਂ ਤੋਂ ਮਨ ਚੁੱਕ ਹੋ ਜਾਣਾ ਏ। ਤੂੰ ਹਜੇ ਆਪਣਾ ਮਨ ਕਿਤਾਬਾਂ ਵਿੱਚ ਲਾ ਕੇ ਰੱਖ, ਸੱਸੀ ਨੇ ਤੈਨੂੰ ਕੁਝ ਨਹੀਂ ਦੇਣਾ ਗਾ।" ਮਨਪ੍ਰੀਤ ਆਪਣੇ ਛੋਟੇ ਭਰਾ ਨੂੰ ਸਮਝਾ ਰਿਹਾ ਸੀ। "ਤੈਨੂੰ ਕੀ ਦਿੰਦੀ ਐ?" ਹਰਜੀਤ ਡਰਦਾ-ਡਰਦਾ ਪੁੱਛਣ ਲੱਗਿਆ ਸੀ ਆਪਣੇ ਭਰਾ ਤੋਂ। "ਜਿੱਦਣ ਮਿਲੂਗਾ, ਤੈਨੂੰ ਵੀ ਦੱਸ ਦਿਸ ਹੀ ਪੈਣਾ ਆ। ਪਰ ਤੂੰ ਹੁਣ ਆਪਣੀ ਕਿਤਾਬ ਵੱਲ ਧਿਆਨ ਦੇ, ਤੇਰੇ ਹਿੱਸੇ ਦਾ ਮੈਂ ਆਪੇ ਸੋਚ ਲੈਣਾ ਏ ਸੱਸੀ ਬਾਰੇ। ਤੂੰ ਨਾ ਐਵੇਂ ਸੱਸੀ ਦੀਆਂ ਸੋਚਾਂ ਵਿੱਚ ਪਿਆ ਕਰੀਂ।" ਮਨਪ੍ਰੀਤ ਆਪਣੇ ਛੋਟੇ ਭਰਾ ਹਰਜੀਤ ਨੂੰ ਕਹਿ ਰਿਹਾ ਸੀਗਾ। "ਓਕੇ ਭਾਜੀ," ਹਰਜੀਤ ਨੇ ਜਵਾਬ ਦਿੱਤਾ। ਮੇਰੇ ਦਿਲ ਦੇ ਬਾਗ ਦਾ ਮਾਲੀ, ਉਹ ਯਾਰ ਮੇਰਾ ਰੱਬ ਵਰਗਾ, ਸਾਰੀ ਦੁਨੀਆ ਯਾਰ ਬਿਨ ਖਾਲੀ, ਉਹ ਯਾਰ ਮੇਰਾ ਰੱਬ ਵਰਗਾ। ਪੀਰਾਂ ਦੀ ਦਰਗਾਹ 'ਤੇ ਵੱਜਦੇ ਲਾਊਡ ਸਪੀਕਰ 'ਤੇ ਜੋਗੀ ਹੁਣਾਂ ਦੀਆਂ ਲਿਖੀਆਂ ਹੋਈਆਂ ਕਬਾਲੀ ਦੇ ਬੋਲ ਕਿਸੇ ਕਬਾਲ ਦੀ ਆਵਾਜ਼ ਵਿੱਚ ਵਾਤਾਵਰਨ ਦਾ ਮਿਜ਼ਾਜ ਹੀ ਬਦਲ ਰਹੇ ਸਨ। ਹਰ ਪਾਸੇ ਹਨੇਰੇ ਵਿੱਚ ਜਿਵੇਂ ਪੀਰਾਂ ਦੀ ਮਹਿਫ਼ਲ ਮੌਜੂਦ ਹੋਣ ਲੱਗੀ ਹੋਵੇ। ਮਨਪ੍ਰੀਤ ਪੀਰਾਂ ਦੀ ਦਰਗਾਹ 'ਤੇ ਸਜਦਾ ਕਰਨ ਤੋਂ ਉਪਰੰਤ ਹੀ ਉਹ ਇਸ਼ਕ ਦੀ ਨਮਾਜ਼ ਅਦਾ ਕਰਨ ਮਸਾਣਾ ਦੇ ਰਾਹ ਪੈ ਗਿਆ ਸੀਗਾ। ਨਹਿਰ ਦੀ ਪਟੜੀ ਪਟੜੀ ਇਸ਼ਕ ਚੰਦਰੇ ਦਾ ਝਟਕਾ ਸੀ ਸ਼ਾਇਦ, ਜਿਹੜਾ ਉਹ ਮੜ੍ਹੀਆਂ ਵੱਲ ਖਿੱਚਿਆ ਜਾ ਰਿਹਾ ਸੀਗਾ ਕਿਸੇ ਬੰਦੀ ਦੀ ਤਰ੍ਹਾਂ। ਠੀਕ ਉਸੇ ਤਰ੍ਹਾਂ ਹੀ ਜਿਵੇਂ ਮੌਤ ਤੋਂ ਬਾਅਦ ਜੀਵ ਆਤਮਾ ਨੂੰ ਪਹਿਰੇ ਹੇਠ ਜਮ ਧਰਮਰਾਜ ਲੋਕ ਕੋਲ ਲਿਜਾਂਦੇ ਹਨ।